ਮੈਂ ਦੀਪਕ ਕੁਮਾਰ ਐਕਸਾਈਜ਼ ਇਨਸਪੈਕਟਰ ਗਰਦਾਸਪੁਰ ਜੀ ਆਫਿਸ ਆਫ ਅਸਿਸਟੈਂਟ ਐਕਸਾਈਜ਼ ਕਮਿਸ਼ਨਰ ਗਰਦਾਸਪੁਰ ਦੇ ਹੁਕਮਾਂ ਨਾਲ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਪਰ ਰੇਡ ਕਰ ਰਹੀ ਹੈ ਜੀ ਨਾ ਤੋਂ ਜੀ ਕੰਪਲੇਂਟਸ ਕਾਫੀ ਆ ਰਹੀਆਂ ਸੀ ਕਿ ਜਿੰਨਾਂ ਕੋ ਲਾਇਸੈਂਸ ਨਹੀਂ ਹੈਗਾ ਅਨਔਥੋਰਾਈਜ਼ ਜਗਾ ਵਾ ਉੱਥੇ ਲੋਕ ਸ਼ਰਾਬ ਪੀਂਦੇ ਆ ਔਰ ਰੋਡਸ ਦੇ ਉੱਪਰ ਐਕਸੀਡੈਂਟਸ ਹੁੰਦੇ ਆ ਇਹਨੂੰ ਲੈ ਕੇ ਕਾਫੀ ਦਿਨਾਂ ਤੋਂ ਮੁਹਿੰਮ ਚੱਲ ਰਹੀ ਆ ਕੰਟੀਨਿਊਸ ਚੈਕਿੰਗ ਹੋ ਰਹੀ ਸੀ ਅੱਜ ਪੁਲਿਸ ਲੋਕਲ ਪੁਲਿਸ ਡਿਸਟ੍ਰਿਕਟ ਪੁਲਿਸ ਨੂੰ ਨਾਂ ਲੈ ਕੇ ਚੈਕਿੰਗ ਕੀਤੀ ਗਈ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨੇ ਮਾਨਯੋਗ ਸਾਡੇ ਐਕਸਾਈਜ਼ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਤੇ ਦੋ ਜਗ੍ਹਾ ਆਪਾਂ ਲਿਕਰ ਫੜੀ ਹੋਈ ਆ ਜੀ ਜਿਹਦੇ ਚ ਇੱਕ ਫਰੈਂਡ ਐਕਸਲੈਂਟ ਹੈ ਫਰੈਂਡ ਐਕਸਲੈਂਟ ਫੂਡ ਕੋਰਨਰ ਤੇ ਇੱਕ ਦਿੱਲੀ ਦਰਬਾਰ ਆ ਫਰੈਂਡ ਐਕਸਲੈਂਟ ਫੂਡ ਕੋਰਨਰ ਕੋਲ ਕੱਲਾ ਰੋਡਵੀਅਰ ਦਾ ਲਾਇਸੈਂਸ ਹੈ ਬਟ ਉਹਦੇ ਕੋਲ ਲਿਕਰ ਦਾ ਨਹੀਂ ਹੈ ਜਦ ਕਿ ਉਹ ਲਿਕਰ ਫਲਾ ਰਿਹਾ ਸੀ ਆਪਾਂ ਜੋ ਕਾਨੂੰਨੀ ਬੰਦੀ ਕਾਨੂੰਨੀ ਕਾਰਵਾਈ ਆ ਉਹ ਕਰ ਰਹੇ ਆ ਤੇ ਇਹਦੇ ਕੋਲ ਤੇ ਬਿਲਕੁਲ ਲਾਇਸੈਂਸ ਨਹੀਂ ਹੈ ਦਿੱਲੀ ਦਰਬਾਰ ਕੋਲ ਤੇ ਜੋ ਐਕਟ ਦੇ ਅੰਦਰ ਬੰਦਾ ਹੈ ਉਹ ਆਪਾਂ ਕਾਰਵਾਈ ਕਰ ਰਹੇ ਆ ਅਨੋਥਰ ਹੀ ਜਗਾਹ 'ਚ ਸ਼ਰਾਬ ਲਾਉਣ ਦੀ ਉਹ ਬੋਟਲ ਸੀ ਆਪਾਂ ਕਰ ਲਈ ਹੈ ਰਿਕਵਰਡ ਜੀ ਤੇ ਇਹਨਾਂ ਤੇ ਆਪਾਂ ਜਿਹੜੀ ਵੀ ਬੰਦੀ ਕਾਰਵਾਈ ਆ ਉਹ ਕਰ ਰਹੇ ਆ ਜੀ ਜਿਸ ਤਰ੍ਹਾਂ ਹੋਰ ਵੀ ਕੇਸ ਹੋਗਾ ਕਾਰਵਾਈ ਆ ਪਰ ਹਜੇ ਉਹ ਨਿਕਲ ਰਿਹਾ ਹੈ ਕੰਟੀਨਿਊਸਲੀ ਸਰ ਕੰਟੀਨਿਊਸਲੀ ਹੁਣ ਇਹ ਮੁਹਿੰਮ ਚੱਲ ਰਹੀ ਹੈ ਜੀ ਰੇਡ ਜੀ ਸਾਡਾ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਦੇ ਸਾਈਡ ਇਨਸਪੈਕਟਰ ਨਾਲ ਹੀ ਸਾਂਝਾ ਰੇਡ ਕੀਤਾ ਗਿਆ ਜੀ ਰੇਡ ਕੀਤਾ ਗਿਆ ਕਿ ਜਿੱਦਾਂ ਇਹ ਇਨਲੀਗਲ ਹਾਤੇ ਜਿੰਨਾ ਕੋ ਲਾਇਸੈਂਸ ਨਹੀਂ ਹੈਗਾ दारू ਪਲਾਂ ਦਾ ਬੀਅਰ ਪਲਾਂ ਦਾ ਉਹ ਚੱਕ ਕੇ ਕਰਦੇ ਵੀ ਆ ਜੀ ਅਗਰ ਗਲਤ ਪਾਏਗੇ ਤੇ ਐਕਸਾਈਜ਼ ਇਨਸਪੈਕਟਰ ਨਾਲ ਆ ਜੀ ਲੋਕਲ ਬੰਦੀ ਪੁਲਿਸ ਕਾਰਵਾਈ ਕੀਤੀ ਜਾਏਗੀ ਜੀ ਸੋ ਕੀ ਕਾਰਵਾਈ ਜਦੋਂ ਤੇ ਐਫ ਆਈ ਆਰ ਰਜਿਸਟਰ ਕੀਤੀ ਬਿਲਕੁਲ ਜੀ ਐਫ ਆਈ ਆਰ ਰਜਿਸਟਰ ਕਰਾਂਗੇ ਜੀ ਅਗਰ ਉਹਨਾਂ ਦੇ ਕੋਈ ਤਰਾਜੁਕ ਚੀਜ਼ ਮਿਲਦੀ ਹੈ ਪ੍ਰੋਪਰ ਵੀਡੀਓ ਨਾਲ ਕਾਨਫਰੰਸ ਚੱਲਦੀ ਪਈ ਜੀ ਲਾਈਵ ਵੀਡੀਓ ਬਣਦੀ ਪਈ ਜੋ ਵੀ ਵੀਡੀਓ ਬਚਾਏਗਾ ਯੂਵਕ ਸਾਈਸ ਲੈਕਟਰ ਸਾਨੂੰ ਦੱਸਣਗੇ ਕਿ ਤੇ ਆਪਾਂ ਪ੍ਰੋਪਰ ਕਾਰਵਾਈ ਬਾਕੀਆਂ ਲਈ ਕੀ ਹੈ ਜਿਹੜੇ ਬਾਕੀਆਂ ਲਈ ਮੈਸੇਜ ਇਹ ਹੈ ਕਿ ਪ੍ਰੋਪਰ ਆਪਣਾ ਤੁਸੀਂ ਲਾਇਸੈਂਸ ਲੈ ਕੇ ਹੀ ਕੰਮ ਕਰੋ ਵਿਦਾਊਟ ਲਾਇਸੈਂਸ ਨਾ ਕੰਮ ਕਰੋ ਤੇ ਜਿਹੜੇ ਰੋਡ ਦੇ ਉੱਪਰ दारू ਪੀਂਦੇ ਆ ਗੱਡੀਆਂ ਖਿਲਾੜ ਕੇ ਆਹਤਿਆਂ ਦੇ ਉੱਪਰ ਐਕਸੀਡੈਂਟ ਹੋਣ ਦਾ ਬਹੁਤ ਕਾਰਨ ਪਬਲਿਕ ਬਹੁਤ ਕੰਪਲੇਂਟ ਆ ਰਹੀ ਜੀ ਇਹਨਾਂ ਦੀ ਉਹਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਰੇਡ ਕੀਤੀ ਜੀ ਬਿਲਕੁਲੀ ਬਿਲਕੁਲੀ ਫੋਰਥ ਜਗ੍ਹਾ ਰੇਡ ਹੈ ਜੀ ਸਾਡੇ ਵੱਲੋਂ ਚੱਲ ਰਹੀ ਹੈ ਤਿੰਨ ਜਗ੍ਹਾ ਪਹਿਲਾਂ ਰੇਡ ਹੋ ਚੁੱਕੀ ਹੈ ਆਲਰੇਡੀ ਜੀ ਨੈਕਸਟ ਵੀ ਕਰ ਰਹੇ ਹਾਂ ਜੀ ਮੈਸੇਜ ਇਹ ਹੋਇਆ ਜੀ ਜੇਰ ਤੁਹਾਡੇ ਕੋਲ ਪ੍ਰੋਪਰ ਬੀਅਰ ਬਾਰ ਦਾ ਲਾਇਸੈਂਸ ਦਾ ਵਿਸਕੀ ਦਾ ਹੈਗਾ ਤੇ ਚਲਾਓ ਨਹੀਂ ਤੇ ਫਿਰ ਬੰਦੀ ਸੰਬੰਧਤ ਕਾਰਵਾਈ ਕੀਤੀ ਜਾਏਗੀ ਐਫਆਰ ਲਾਂਚ ਕੀਤੀ ਜਾਏਗੀ